ਸਤਿ ਸ਼੍ਰੀ ਅਕਾਲ ਜੀ, ਮੈਂ Surjit Jassal Punjabi Screen Entertainment ਦੀ ਫਿਲਮੀ ਸਟੋਰੀ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਨਿਰਮਾਤਾ ਨਿਰਦੇਸ਼ਕ ਅਦਿੱਤਿਆ ਸੂਦ ਦੀ ਇਹ ਖੂਬੀ ਰਹੀ ਹੈ ਕਿ ਉਸਨੇ ਪੰਜਾਬੀ ਸਿਨੇਮੇ ਲਈ ਹਮੇਸ਼ਾ ਹੀ ਕੁਝ ਵੱਖਰਾ ਤੇ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਚਾਹੇ ਗੱਲ ਫਿਲਮ ਦੇ ਵਿਸ਼ੇ ਦੀ ਹੋਵੇ ਜਾਂ ਕਲਾਕਾਰਾਂ ਦੀ, ਹਟ ਕੇ ਫਿਲਮ ਬਣਾਉਣ ਦਾ ਜੋਖਮ ਉਠਾਉਣ ਤੋਂ ਕਦੇ ਉਸਨੇ ਗੁਰੇਜ਼ ਨਹੀਂ ਕੀਤਾ। ਹੁਣ 12 ਸਤੰਬਰ ਨੂੰ ਆ ਰਹੀ ਫਿਲਮ ਪੰਜਾਬੀ ਆ ਗਏ ਓਏ ਦੇ ਟਾਈਟਲ ਅਤੇ ਪੋਸਟਰ ਤੋਂ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਿੱਥੇ ਪ੍ਰਿੰਸ ਕਮਲਜੀਤ ਵਰਗੇ ਦਿੱਗਜ ਕਲਾਕਾਰ ਅਤੇ ਸਿੰਘਾ ਵਰਗੇ ਖਾੜਕੂ ਗਾਇਕ ਦੇ ਨਾਲ-ਨਾਲ ਕੁਝ ਬਾਲ ਕਲਾਕਾਰਾਂ ਦੇ ਤਾਜ਼ੇ ਚਿਹਰੇ ਵੀ ਨਜ਼ਰ ਆਉਣਗੇ। ਇਸ ਫਿਲਮ ਦਾ ਟ੍ਰੇਲਰ ਵੇਖਦਿਆਂ ਕਹਿ ਸਕਦੇ ਹਾਂ ਕਿ ਇਹ ਕਾਮੇਡੀ, ਐਕਸ਼ਨ ਅਤੇ ਸਸਪੈਂਸ ਭਰਪੂਰ ਮਨੋਰੰਜਕ ਡਰਾਮਾ ਹੈ, ਜਿਸ ਦੀ ਕਹਾਣੀ ਵਿੱਚ ਦਰਸ਼ਕ ਅਨੇਕਾਂ ਟਵਿਸਟ ਵੇਖਣਗੇ।
ਤੁਸੀਂ ਇੱਥੇ ਕੀ ਕਰਦੇ ਹੋ? ਯਾਰ, ਅਸੀਂ ਤੇਰੇ ਚੱਕਰ ਚ ਕਚੋਰ ਦੇ ਵਿਆਹ ਵਿੱਚ ਪਾਣੀ ਤਾਂ ਮਾਰਤੀ, ਹੁਣ ਕੁੱਟੂਗਾ ਸਾਨੂੰ।
ਜੇਕਰ ਅਦਿੱਤਿਆ ਸੂਦ ਦੀਆਂ ਪੰਜਾਬੀ ਸਿਨੇਮੇ ਲਈ ਅਜਿਹੀਆਂ ਪਹਿਲੀਆਂ ਕੋਸ਼ਿਸ਼ਾਂ ਦੀ ਗੱਲ ਕਰੀਏ ਤਾਂ ਉਸਨੇ 2013 ਵਿੱਚ ਫਿਲਮ ਓਏ ਹੋਏ ਪਿਆਰ ਹੋ ਗਿਆ ਰਾਹੀਂ ਸ਼ੈਰੀ ਮਾਨ ਨੂੰ ਪੰਜਾਬੀ ਪਰਦੇ ਤੇ ਲਿਆਂਦਾ ਸੀ। ਫਿਰ 2019 ਵਿੱਚ ਸਾਰਥਿਕ ਪੰਜਾਬੀ ਸਿਨੇਮੇ ਦੀ ਗਵਾਹੀ ਭਰਦੀ ਫਿਲਮ ਤੇਰੀ ਮੇਰੀ ਜੋੜੀ ਰਾਹੀਂ ਉਸਨੇ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲੇ ਨੂੰ ਵੱਡੇ ਪਰਦੇ ਤੇ ਲਿਆਂਦਾ ਤੇ ਹੁਣ ਪਿਛਲੇ ਸਾਲ 2024 ਵਿੱਚ ਚਰਚਿਤ ਫਿਲਮ ਸੈਕਟਰ 17 ਰਾਹੀਂ ਪ੍ਰਿੰਸ ਕਮਲਜੀਤ ਨੂੰ ਇੱਕ ਵੱਖਰੇ ਵਿਸ਼ੇ ਨਾਲ ਵੱਡੇ ਪਰਦੇ ਤੇ ਪੇਸ਼ ਕੀਤਾ। ਹੁਣ ਜੇਕਰ ਆ ਰਹੀ ਇਸ ਨਿਵੇਕਲੇ ਵਿਸ਼ੇ ਦੀ ਫਿਲਮ ਪੰਜਾਬੀ ਆ ਗਏ ਓਏ ਬਾਰੇ ਗੱਲ ਕਰੀਏ ਤਾਂ ਪ੍ਰਿੰਸ ਕਮਲਜੀਤ ਅਤੇ ਸਿੰਘਾ ਤੋਂ ਇਲਾਵਾ ਜਿੱਥੇ ਬਾਲ ਕਲਾਕਾਰ ਆਪਣੀ ਆਪਣੀ ਅਦਾਕਾਰੀ ਦਾ ਜੌਹਰ ਵਿਖਾਉਂਦੇ ਨਜ਼ਰ ਆਉਣਗੇ, ਉੱਥੇ ਇੱਕ ਨਵੀਂ ਅਦਾਕਾਰਾ twinkle ਅਰੋੜਾ ਵੀ ਇਸ ਵਿੱਚ ਪਹਿਲੀ ਵਾਰ ਨਜ਼ਰ ਆਵੇਗੀ, ਜੋ ਪੰਜਾਬੀ ਸਿਨੇਮੇ ਦੀਆਂ ਹੀਰੋਇਨਾਂ ਵਿੱਚ ਸ਼ਾਮਲ ਹੋਵੇਗੀ।
ਸ਼ਰਮ ਨਹੀਂ ਆਉਂਦੀ ਪਿੰਡ ਦੇ ਵਿੱਚ ਵਿਚਾਲੇ ਇੰਜ ਜੱਫੀਆਂ ਪਾਉਂਦੇ ਨੂੰ?
ਜੱਫੀ ਐਂ ਥੋੜੀ ਪੈਂਦੀ ਹੁੰਦੀ ਆ।
ਤਾਂ ਫਿਰ ਕਿਵੇਂ ਪੈਂਦੀ ਹੈ?
ਇਸ ਫਿਲਮ ਦਾ ਲੇਖਕ ਅਤੇ ਨਿਰਦੇਸ਼ਕ ਖੁਦ ਅਦਿੱਤਿਆ ਸੂਦ ਹੈ ਅਤੇ ਫਿਲਮ ਦਾ ਨਿਰਮਾਣ ਅਦਿੱਤਿਆ ਗਰੁੱਪ ਵੱਲੋਂ ਨਿਰਮਾਤਾ ਹਰਮਨ ਸੂਦ ਨੇ ਕੀਤਾ ਹੈ। ਕ੍ਰੀਏਟਿਵ ਡਾਇਰੈਕਟਰ ਉਜਾਇਲ ਸੂਦ ਹਨ, DOP Ashfaq Sheikh ਹਨ, ਐਕਸ਼ਨ ਡਾਇਰੈਕਟਰ ਮੋਨੂ ਕੰਬੋਜ ਅਤੇ ਲਾਈਨ ਪ੍ਰੋਡਿਊਸਰ ਅਜੇ ਸੂਦ ਹਨ। ਫਿਲਮ ਦੇ ਐਗਜ਼ੀਕਿਊਟਿਵ ਪ੍ਰੋਡਿਊਸਰ ਸ਼ੁਭਮ ਚੰਦਰਚੂੜ ਹਨ। ਫਿਲਮ ਦਾ ਸੰਗੀਤ ਗੁਰਮੀਤ ਸਿੰਘ, ਕੈਵਨ ਰॉय ਅਤੇ ਕਰੋਬ ਨੇ ਦਿੱਤਾ ਹੈ।
ਕਹਿੰਦਾ ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ। ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਫਿਰ ਇਹ ਗੱਲ ਕਿਉਂ ਤੁਰੀ, ਜਾਂਦੀਆਂ ਨੇ ਕਿਉਂ ਝੁਰੀ, ਸਾਡੇ ਘਰ ਜੰਮੀ ਕੁੜੀ। ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ। ਫਿਲਮ ਆ ਰਹੀ ਆ ਆਪਣੀ ਕਿਹੜੀ?
ਹੁਣ ਸੁਰਜੀਤ ਜੱਸਲ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਇੱਕ ਨਵੀਂ ਫਿਲਮੀ ਸਟੋਰੀ ਦੇ ਨਾਲ। ਤਦ ਤੱਕ ਸਾਡੇ ਚੈਨਲ ਪੰਜਾਬੀ ਸਕਰੀਨ ਐਂਟਰਟੇਨਮੈਂਟ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।